ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੰਜਾਬ ਸਰਕਾਰ ਨੇ 4 ਅਗਸਤ 2025 ਨੂੰ ਇੱਕ ਅਹਿਮ ਗਜਟ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ। ਇਸ ਨੋਟੀਫਿਕੇਸ਼ਨ ਦੇ ਵਿੱਚ ਕੀ ਲਿਖਿਆ ਗਿਆ ਸੀ, ਇਸ ਬਾਰੇ ਪੂਰੀ ਜਾਣਕਾਰੀ ਇਸ ਚੈਨਲ ਤੇ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਪੰਜਾਬ ਸਰਕਾਰ ਨੇ ਸੇਵਾ ਨਿਯਮਾਂ ਦੇ ਵਿੱਚ ਸੋਧ ਕੀਤੀ ਹੈ। ਸੋ ਇਹ ਪੱਤਰ ਜਿਹੜਾ ਹੈ ਪੰਜਾਬ ਦੇ ਪਰਸੋਨਲ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਦੱਸਿਆ ਗਿਆ ਕਿ ਇਹ ਪੱਤਰ ਜਿਹੜਾ ਹੈ ਸਾਰੇ ਵਿਭਾਗਾਂ ਨੂੰ ਨੋਟ ਕਰਵਾਇਆ ਜਾਵੇ। ਸੋ ਦੋਸਤੋ, ਦੱਸ ਦਈਏ ਕਿ ਸੇਵਾ ਨਿਯਮਾਂ ਦੇ ਵਿੱਚ ਸੋਧ ਕੀਤੀ ਗਈ ਹੈ। ਇਹ ਸੇਵਾ ਨਿਯਮਾਂ ਜਿਹੜੇ ਨੇ ਕਲਾਸ ਦੀ, ਯਾਨੀ ਕਿ ਜੇਕਰ ਅਸੀਂ ਗੱਲ ਕਰੀਏ ਤਾਂ ਸੇਵਾਦਾਰ, ਚੌਕੀਦਾਰ, ਪੀਅਨ ਦੀ ਭਰਤੀ ਦੇ ਸਮੇਂ ਜਿਹੜੇ ਸੇਵਾ ਨਿਯਮ ਨੇ, ਉਹਨਾਂ ਦੇ ਵਿੱਚ ਬਦਲਾਵ ਕੀਤਾ ਗਿਆ। ਇਸ ਬਾਰੇ ਤੁਸੀਂ ਪਹਿਲਾਂ ਵੀ ਜਾਣਕਾਰੀ ਜਿਹੜੀ ਹੈ ਇਸ ਚੈਨਲ ਤੇ ਅਸੀਂ ਦੇ ਚੁੱਕੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜੀ ਹੱਦ ਹੈ, ਉਹ ਉਮਰ ਹੱਦ ਹੈ, ਉਸ ਨੂੰ ਵਧਾਇਆ ਗਿਆ, ਜਿਹੜੀ ਕਿ ਪਹਿਲਾਂ 35 ਸਾਲ ਸੀ, ਉਸ ਨੂੰ ਵਧਾ ਕੇ 37 ਸਾਲ ਕੀਤਾ ਗਿਆ। ਸਭ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਇਹ ਦੱਸਿਆ ਗਿਆ ਕਿ ਜਿਹੜੇ Punjab State Group D Service Rule 1963 ਨੇ, ਇਸ ਦੇ ਵਿੱਚ ਬਦਲਾਵ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ ਇਹ ਨੋਟੀਫਿਕੇਸ਼ਨ ਲਾਗੂ ਕਰਨ ਦੀ ਮਿਤੀ ਤੋਂ ਜਿਹੜੀ ਹੈ ਉਹ ਜਾਰੀ ਹੋਵੇ। ਇਸ ਗਜਟ ਨੋਟੀਫਿਕੇਸ਼ਨ ਦੀ ਅਗਰ ਅਸੀਂ ਗੱਲ ਕਰੀਏ ਤਾਂ ਇਹ ਗਜਟ ਨੋਟੀਫਿਕੇਸ਼ਨ ਜਿਹੜੀ 29 ਜੁਲਾਈ 2025 ਨੂੰ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਇਸ ਦੇ ਵਿੱਚ ਪਹਿਲੀ ਤਬਦੀਲੀ ਕੀਤੀ ਗਈ ਕਿ ਜਿਹੜੀ ਉਮਰ ਹੱਦ ਹੈ ਭਰਤੀ ਦੀ, ਉਹ 35 ਦੀ ਥਾਂ ਤੇ ਹੁਣ 37 ਸਾਲ ਹੋਵੇਗੀ, ਯਾਨੀ ਕਿ 18 ਸਾਲ ਜਿਹੜੀ ਉਹ ਉਮਰ, ਘੱਟੋ ਘੱਟ ਉਮਰ ਕਿਸੇ ਕਰਮਚਾਰੀ ਦੀ ਹੋਣੀ ਚਾਹੀਦੀ ਹੈ। ਅਗਰ ਰੈਗੂਲਰ ਭਰਤੀ ਗਰੁੱਪ ਡੀ ਦੀ ਕੀਤੀ ਜਾਂਦੀ ਹੈ, ਮੈਕਸੀਮਮ ਜਿਹੜੀ ਏਜ ਲਿਮਟ ਹੈ ਉਹ 37 ਸਾਲ ਹੋਵੇਗੀ। ਦੂਸਰੀ ਸੋਧ ਜਿਹੜੀ ਕੀਤੀ ਗਈ ਹੈ, ਉਹ ਹੁਣ ਗਰੁੱਪ ਡੀ ਦੀ ਜਿਹੜੀ ਭਰਤੀ ਸਮੇਂ ਜਿਹੜੀ ਹੈ ਕੁਆਲੀਫਿਕੇਸ਼ਨ ਦੀ ਜਿਹੜੀ ਕਲੋਜ਼ 5D, ਜਿੱਥੇ ਪਹਿਲਾਂ ਮਿਡਲ ਲਿਖਿਆ ਜਾਂਦਾ ਸੀ, ਹੁਣ ਉੱਥੇ ਮੈਟ੍ਰਿਕ ਜਿਹੜੀ ਪਾਸ ਸ਼ਬਦ ਲਿਖਿਆ ਗਿਆ ਹੈ। ਯਾਨੀ ਕਿ ਗਰੁੱਪ ਡੀ ਦੀ ਭਰਤੀ ਜਿਹੜੀ ਹੈ, ਜਿੱਥੇ ਦੀ ਕਿ 10ਵੀਂ ਦੀ ਲੋੜ ਪਹਿਲਾਂ ਨਹੀਂ ਮੰਨੀ ਜਾਂਦੀ ਸੀ, ਹੁਣ ਇਸ ਸੋਧ ਤੋਂ ਬਾਅਦ ਜਿਹੜੀ ਹੈ ਘੱਟੋ ਘੱਟ ਗਰੁੱਪ ਡੀ ਦੀ ਭਰਤੀ ਦੇ ਲਈ 10ਵੀਂ ਜਿਹੜੀ ਹੈ ਉਹ ਲਾਜ਼ਮੀ ਕਰ ਦਿੱਤੀ ਗਈ ਹੈ। ਇਹ ਦੋ ਸੇਵਾ ਨਿਯਮਾਂ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ, ਬਦਲਾਵ ਕੀਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਗਰੁੱਪ ਡੀ ਦੀ ਭਰਤੀ ਦੇ ਲਈ। ਸੋ ਦੋਸਤੋ, ਗਰੁੱਪ ਡੀ ਦੀ ਜਿਹੜੀ ਭਰਤੀ ਦੇ ਵਿੱਚ ਸੇਵਾਦਾਰ, ਪੀਅਨ ਜਾਂ ਫਿਰ ਚੌਂਕੀਦਾਰ, ਇਸ ਦੀਆਂ ਅਸਾਮੀਆਂ ਨੇ, ਜਿੱਥੇ ਕਿ ਪਹਿਲਾਂ ਭਰਤੀ ਬਹੁਤ ਹੀ ਕੁਆਲੀਫਿਕੇਸ਼ਨ ਦੀ ਜਿਹੜੀ ਲੋੜ ਨਹੀਂ ਹੁੰਦੀ ਸੀ, ਪਰ ਇਸ ਨੋਟੀਫਿਕੇਸ਼ਨ ਤੋਂ ਬਾਅਦ, ਇਸ ਸੋਧ ਤੋਂ ਬਾਅਦ ਜਿੱਥੇ ਉਮਰ ਹੱਦ 37 ਸਾਲ ਕੀਤੀ ਗਈ ਹੈ, ਉੱਥੇ ਇਹ ਵੀ ਨਾਲ ਦਰਜ ਕਰ ਦਿੱਤਾ ਗਿਆ ਕਿ ਘੱਟੋ ਘੱਟ ਜਿਹੜੀ ਹੈ ਮੈਟ੍ਰਿਕ ਪਾਸ, ਯਾਨੀ ਕਿ 10ਵੀਂ ਪਾਸ ਇੱਕ ਜਿਹੜਾ ਕਿ ਕੈਂਡੀਡੇਟ ਜ਼ਰੂਰੀ ਹੋਣਾ ਚਾਹੀਦਾ ਹੈ।
ਉਹ ਗਰੁੱਪ ਡੀ ਦੀ ਅਸਾਮੀ ਦੇ ਲਈ ਜਿਹੜੀ ਅਪਲਾਈ ਕਰ ਸਕਦਾ ਹੈ। ਸੋ ਇਹ ਸੋਚ ਜਿਹੜੀ ਹੈ 29 ਜੁਲਾਈ ਨੂੰ ਜਿਹੜੀ ਹੈ ਲਾਗੂ ਕੀਤੀ ਗਈ ਹੈ। ਇਸ ਨੋਟੀਫਿਕੇਸ਼ਨ ਦੇ ਵਿੱਚ ਲਾਗੂ ਹੋਣ ਤੋਂ ਬਾਅਦ ਜਿਹੜਾ ਇਹ ਪੱਤਰ 4 ਅਗਸਤ ਨੂੰ ਜਾਰੀ ਕਰਕੇ ਇੱਕ ਸਮੂਹ ਵਿਭਾਗਾਂ ਨੂੰ ਨੋਟ ਕਰਵਾਉਣ ਦੇ ਲਈ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਮਿਲਦੇ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।